ਪ੍ਰਧਾਨ ਲਾਦੀਆਂ ਦੀ ਅਗਵਾਈ ਹੇਠ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਬਾਬਾ ਬਕਾਲਾ ਦੇ ਇਕੱਠ ਲਈ ਨੂਰਪੁਰ ਬੇਟ ਤੋਂ ਜੱਥਾ ਰਵਾਨਾ। ਭਾਰਤੀ ਕਿਸਾਨ ਯੂਨੀਅਨ ਖੋਸਾ ਭਾਈ ਅੰਮ੍ਰਿਤਪਾਲ ਦੀ ਰਿਹਾਈ 'ਚ ਹਮੇਸ਼ਾ ਸੰਘਰਸ਼ ਕਰਦੀ ਰਹੇਗੀ। ਪ੍ਰਧਾਨ ਹਰਨੇਕ ਸਿੰਘ ਲਾਦੀਆਂ ਦੀ ਅਗਵਾਈ ਹੇਠ ਸੈਂਕੜੇ ਗੱਡੀਆਂ ਦਾ ਕਾਫਲਾ ਹੋਇਆ ਰਵਾਨਾ।
ਪੂਰੀਆਂ ਕਰੋ, ਪੂਰੀਆਂ ਕਰੋ।
ਕਿਸਾਨੀ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ।
ਬਾਈ ਜੀ, ਗੱਡੀਆਂ ਤੋਰੋ, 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 ਅੱਗੇ ਜਾਮ ਲੱਗ
ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਅੰਮ੍ਰਿਤਪਾਲ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ। ਜਿੰਦਾਬਾਦ। ਯੂਨੀਅਨ ਖੋਸਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ।
ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਦੇ ਬਾਬਤ ਦੁਬਾਰੇ ਬਾਰ ਕੱਟ ਕੇ ਲਾ ਯਾਰ।
ਇੱਥੋਂ ਟੀਮ ਲੈ ਕੇ ਜਾ ਰਹੇ ਹਾਂ।
ਸਰਪੰਚ ਸਾਹਿਬ, ਕਾਫਲਾ ਕਿੱਥੋਂ ਜਾ ਰਿਹਾ ਤੇ ਕਿੱਥੇ ਜਾ ਰਿਹਾ ਜੀ?
ਪਹਿਲੀ ਗੱਲ ਹੈ, ਮੈਂ ਹਰਨੇਕ ਸਿੰਘ, ਸੂਬਾ ਮੀਤ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਖੋਸਾ, ਮੇਰੇ ਨਾਲ ਬਹੁਤ ਵੱਡੀ ਮੇਰੀ ਟੀਮ ਜਾ ਰਹੀ ਆ, ਜਿਹਦੇ ਵਿੱਚ ਸਰਦਾਰ ਸਰਜੀਤ ਸਿੰਘ ਜੀ ਮੰਗਾ ਖੰਨਾ ਪੁਲਿਸ ਦਾ ਪ੍ਰਧਾਨ, ਸਰਦਾਰ ਪਰਮਜੀਤ ਸਿੰਘ ਜੀ ਜਗਰਾਉਂ ਪੁਲਿਸ ਦਾ ਪ੍ਰਧਾਨ, ਮਨਜੀਤ ਸਿੰਘ ਖਾਨਪੁਰੀ ਬਾਹਰ ਜਾਣ ਕਰਕੇ ਉਹਨਾਂ ਦੇ ਭਰਾ ਸਰਦਾਰ ਬਾਬਾ ਅਵਤਾਰ ਸਿੰਘ ਜੀ ਰਾਏਕੋਟ ਤੇ ਰਾਏਕੋਟ ਤੇ ਮੁੱਲਾਂਪੁਰ ਦਾਖਾ ਤੋਂ ਉਹ ਕਮਾਂਡ ਦੇ ਰਹੇ ਨੇ, ਸਰਦਾਰ ਜੱਸਾ ਜੀ ਜਾ ਰਹੇ ਨੇ, ਬਹੁਤ ਹੀ ਮੇਰਾ ਪੀਏ ਬਲਵਿੰਦਰ ਸਿੰਘ ਫੌਜੀ, ਇਹ ਅਨੇਕਾਂ ਹੀ ਬੰਦੇ ਜਾ ਰਹੇ ਨੇ ਜਿਨ੍ਹਾਂ ਦਾ ਮੇਰਾ ਨਾਂ ਲੈਣ ਲੱਗ ਜਾਂ ਬਹੁਤ ਸਮਾਂ ਲੰਘ ਜੂਗਾ। ਅੱਜ ਇਹ ਬਾਬਾ ਬਕਾਲਾ ਸਾਹਿਬ ਪੰਥਕ ਇਕੱਠ ਆ, ਜਿਹਦੇ ਵਾਸਤੇ ਸੰਗਤਾਂ ਆਪ ਮੁਹਾਰੇ ਘਰਾਂ ਚੋਂ ਨਿਕਲ ਨਿਕਲ ਕੇ ਤੁਰੀਆਂ, ਹਜੇ ਵੀ ਘਰਾਂ 'ਚ ਬਹੁਤ ਪਿੱਛੇ ਬਹੁਤ ਕਾਫਲਾ ਚੱਲ ਰਿਹਾ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਇੱਕ ਬਹੁਤ ਵੱਡਾ ਪੰਥਕ ਇਕੱਠ।
ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਰੱਖੜ ਪੁੰਨਿਆ ਹਰ ਸਾਲ ਹੀ ਉੱਥੇ ਮਨਾਈ ਜਾਂਦੀ ਆ, ਅਲੱਗ-ਅਲੱਗ ਸਟੇਜਾਂ ਲੱਗਦੀਆਂ ਨੇ, ਤੇ ਅਸੀਂ ਜੋ ਭਾਈ ਅੰਮ੍ਰਿਤਪਾਲ ਸਿੰਘ ਜੋ ਪੰਥ ਦੀ ਸਟੇਜ ਆ, ਉਹਦੇ ਵਾਸਤੇ 40-50 ਪਿੰਡਾਂ ਦਾ ਜਥਾ ਲੈ ਕੇ ਲੁਧਿਆਣੇ ਨੂਰਪੁਰ ਤੋਂ ਰਵਾਨਾ ਹੋ ਕੇ ਬਾਬੇ ਬਕਾਲਾ ਸਾਹਿਬ ਪੰਥ ਦੀ ਜੋ ਚੜ੍ਹਦੀ ਕਲਾ ਵਾਸਤੇ ਜਿਹੜੇ ਸਿੰਘ ਸਾਡੇ ਅਜੇ ਤੱਕ ਰਿਹਾ ਨਹੀਂ ਕਰ ਰਹੀ ਸਰਕਾਰ, ਉਹਨਾਂ ਦੇ ਸੰਬੰਧ 'ਚ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸੀਨੀਅਰ ਜ਼ਿਲ੍ਹਾ ਲੁਧਿਆਣੇ ਦੇ ਮੀਤ ਪ੍ਰਧਾਨ ਦੀ ਅਗਵਾਈ ਦੇ ਵਿੱਚ ਬਹੁਤ ਵੱਡਾ ਕਮ ਸੇ ਕਮ 40-50 ਪਿੰਡਾਂ ਦਾ ਇਕੱਠ ਲੈ ਕੇ ਬਾਬਾ ਬਕਾਲਾ ਸਾਹਿਬ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਸਮਰਥਨ ਦੇਣ ਜਾ ਰਹੇ ਹਾਂ। ਸੋ ਬਾਬਾ ਬਕਾਲਾ ਸਾਹਿਬ ਜਾ ਕੇ ਅਸੀਂ ਇਹ ਚੀਜ਼ ਦਾ ਜਿਹੜਾ ਸਬੂਤ ਦੇਵਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ।